ਤਹਿਰੀਰੀ ਦਾਅਵਾ ਲੈ ਕੇ ਅਸੀਂ ਇੱਥੇ ਸੰਸਾਰ ਦੇ ਵਿੱਚ ਰੱਖਿਆ ਹੈ, ਸਾਰੇ ਭੈਣਾਂ ਭਰਾਵਾਂ 'ਚ ਰੱਖਿਆ ਹੈ, ਸਾਰੇ ਮਜ਼ਹਬਾਂ 'ਚ ਰੱਖਿਆ ਹੈ ਕਿ ਆਓ ਦੇਖੋ ਇਹ ਕੀ ਗੱਲ ਹੋ ਗਈ ਹੈ। ਏਡੀ ਵੱਡੀ ਲਿਖਤ ਕਿਸੇ ਇੱਕ ਸਰੀਰ ਦੁਆਰਾ ਅੱਜ ਤੱਕ ਧਰਤੀ ਤੇ ਨਹੀਂ ਆਈ। ਛੰਦਾਬੰਦੀ ਦੇ ਵਿੱਚ ਧੁਰ ਦਾ ਹੁਕਮ, ਧੁਰ ਦੀ ਕਲਾਮ, ਧੁਰ ਦਾ ਫਰਮਾਨ, ਧੁਰ ਦਾ ਸੰਦੇਸ਼, ਇਹ ਕੋਈ ਮਨਮਤ ਬੁੱਤ ਦੀ ਰਚਨਾ ਨਹੀਂ ਹੈ। ਇਹ ਸਾਹਮਣੇ ਗ੍ਰੰਥ ਰੱਖੇ ਹੋਏ ਹਨ, ਇੱਥੇ ਵਿਦਵਾਨਾਂ ਨੂੰ ਸੱਦਿਆ ਗਿਆ ਹੈ, ਇੱਥੇ ਹਰ ਇੱਕ ਨੂੰ ਇਨਵੀਟੇਸ਼ਨ ਦਿੱਤਾ ਗਿਆ ਹੈ ਕਿ ਆਓ ਇਹਨਾਂ ਨੂੰ ਵੇਖੋ, ਪੜ੍ਹੋ। ਇਹ ਸਾਡੇ ਵਾਸਤੇ ਨਹੀਂ ਹਨ, ਇਹ ਸਾਰੀ ਮਾਨਸ ਜਾਤੀ ਵਾਸਤੇ ਹਨ। ਇਹ ਖੁੱਲ੍ਹੇਆਮ ਹਨ, ਇਹਨਾਂ ਦੇ ਵਿੱਚ ਕੋਈ ਬੰਦਿਸ਼ ਨਹੀਂ ਹੈ। ਜਿਹੜਾ ਮਰਜ਼ੀ ਲੈ ਕੇ ਇਹਨਾਂ ਨੂੰ ਪੜ੍ਹੇ ਔਰ ਦੇਖੇ ਕਿ ਇਹ ਇਲਾਹੀ ਕਲਾਮ ਕੀ ਕਹਿੰਦਾ ਹੈ, ਇਸ ਵੇਲੇ ਉਹ ਸਾਥੋਂ ਕੀ ਮੰਗਦਾ ਹੈ। ਇਹ ਇੱਕ ਪ੍ਰੀ ਨੋਟਿਸ ਹੈ। ਮੇਰੇ ਵੀਰ ਜੀ, ਹਮੇਸ਼ਾ ਇਹ ਗੱਲ ਨਹੀਂ ਹੁੰਦੀ ਕਿ ਇੱਕ ਆਪਣੇ ਬੇਟਿਆਂ ਨੂੰ ਸਮਝਾਉਂਦਾ ਸਮਝਾਉਂਦਾ ਲਗਾਤਾਰ ਸਮਝਾਉਂਦਾ ਤੁਰਿਆ ਜਾਏਗਾ। ਕੁਝ ਇੱਕ ਸਟੇਜ ਵੀ ਹੁੰਦੀ ਆ, ਕੁਝ ਇੱਕ ਹੱਦ ਵੀ ਹੁੰਦੀ ਆ, ਜਿਸ ਵੇਲੇ ਉਹ ਆਪਣਾ ਫੈਸਲਾ ਦੂਜੇ ਰੁਖ ਨੂੰ ਬਦਲਦਾ। ਤੇ ਇੱਥੇ ਇਹ ਗੱਲ ਲਿਖੀ ਹੋਈ ਹੈ, ਕਿਸ ਤਰ੍ਹਾਂ ਫੈਸਲਾ ਬਦਲਦਾ ਹੈ ਪਰਮੇਸ਼ਰ। ਇੱਕ ਤੁਕ ਤੋਂ ਥੋੜ੍ਹਾ ਜਿਹਾ ਲਓ, ਸਭ ਨੂੰ ਮੰਨਣੀ ਪੈਣੀ ਪਰਮ ਪੁਰਖ ਦੀ ਆਖੀ। ਇਹ ਗੱਲ ਨਹੀਂ ਕਿ ਮੈਂ ਗੁਰੂ ਨਾਨਕ ਧਾਰ ਆਈ, ਹਜ਼ਰਤ ਮੁਹੰਮਦ ਸਾਹਿਬ ਆਏ, ਹਜ਼ਰਤ ਈਸਾ ਸਾਹਿਬ ਆਏ, ਬਾਈਬਲ ਲਿਖੀ, ਕੁਰਾਨ ਲਿਖਿਆ, ਗੁਰੂ ਗ੍ਰੰਥ ਸਾਹਿਬ ਲਿਖਿਆ ਤੇ ਤੁਹਾਡੇ ਵਿੱਚ ਰੱਖ ਦਿੱਤਾ। ਤੁਸੀਂ ਬੈਰੂਨੀ ਕਰਮ ਪੜ੍ਹ ਪੁੜ੍ਹ ਕੇ ਝੱਟ ਲੰਘਾ ਲਿਆ, ਰੋਟੀਆਂ ਖਾ ਲਈਆਂ, ਗੱਲ ਮੁੱਕ ਗਈ। ਇਹ ਹੁਣ ਨਹੀਂ ਮੁੱਕਣੀ। ਹੁਣ ਪਰਮੇਸ਼ਰ ਨੇ ਕਿਹਾ ਹੈ, ਸਭ ਨੂੰ ਮੰਨਣੀ ਪੈਣੀ ਪਰਮ ਪੁਰਖ ਦੀ ਆਖੀ, ਜਿਸ ਪੈਗੰਬਰ ਗੁਰ ਅਵਤਾਰ ਸੀਸ ਨਿਵਾਈਆ। ਔਰ ਉਸ ਪੈਗੰਬਰ, ਉਸ ਅਕਾਲ ਪੁਰਖ ਦੀ ਆਖੀ ਮੰਨਣੀ ਪੈਣੀ ਆ, ਜਿਹਨੂੰ ਪੈਗੰਬਰ, ਗੁਰੂ, ਅਵਤਾਰ ਸੀਸ ਝੁਕਾ ਰਹੇ ਹਨ। ਤੇ ਕਿਹੜਾ ਅਕਾਲ ਪੁਰਖ ਫਿਰ ਹੋਇਆ? ਇਹ ਕੋਈ ਸ਼ਰਕਤ ਵਾਲਾ ਅਕਾਲ ਪੁਰਖ ਹੈ ਜਿਹੜਾ ਇੱਕ ਹੋਰ ਸ਼ਰੀਕ ਬਣ ਕੇ ਬਹਿ ਗਿਆ? ਨਹੀਂ ਮੇਰੇ ਵੀਰ ਜੀ, ਇਹ ਉਹ ਅਕਾਲ ਪੁਰਖ ਆਪਣੀ ਗੱਲ ਕਹਿ ਰਿਹਾ ਹੈ ਜਿਹੜਾ ਇਸ ਧਰਤੀ ਤੇ ਜੁਗੋ ਜੁਗ ਪੈਗੰਬਰਾਂ, ਗੁਰੂਆਂ, ਅਵਤਾਰਾਂ ਨੂੰ ਭੇਜਦਾ ਰਿਹਾ ਹੈ। ਜਿਸ ਨੂੰ ਦਸਵੇਂ ਪਾਤਸ਼ਾਹ ਨੇ ਕਿਹਾ ਸੀਗਾ, ਮੈਂ ਹੂੰ ਪਰਮ ਪੁਰਖ ਕਾ ਦਾਸਾ, ਦੇਖਣੇ ਆਇਓ ਜਗਤ ਤਮਾਸ਼ਾ। ਜੋ ਮੁਝਕੋ ਪਰਮੇਸ਼ਰ ਉਚਰਹਿ, ਸੋ ਨਰਕ ਕੁੰਡ ਮੈਂ ਪਰਹੈ। ਮੈਂ ਫਿਤਰਤ ਦੇਖੀ ਹੈ ਇਸ ਇਨਸਾਨੀ ਜਮਾਤ ਦੀ, ਮੈਂ ਸਾਰੇ ਮਜ਼ਹਬਾਂ ਦੀ ਦੇਖੀ ਹੈ ਕਿ ਬਹੁਤੇ, ਸਾਰੇ ਨਹੀਂ, ਬਹੁਤੇ ਸਾਡੇ ਵਿੱਚੋਂ ਇਹ ਗੱਲ ਕਰਕੇ ਖੁਸ਼ ਹੈ ਕਿ ਆਪਣੇ ਪੈਗੰਬਰ ਨੂੰ ਰੱਬ ਬਣਾ ਕੇ ਖੁਸ਼ ਹਨ, ਆਪਣੇ ਗੁਰੂ ਨੂੰ ਰੱਬ ਬਣਾ ਕੇ ਖੁਸ਼ ਹਨ, ਆਪਣੇ ਅਵਤਾਰ ਨੂੰ ਰੱਬ ਬਣਾ ਕੇ ਖੁਸ਼ ਹਨ। ਮੇਰੇ ਵੀਰ ਜੀਓ, ਪਰਮਾਤਮਾ ਦੀ ਤਾਕਤ ਜਿਹੜੀ ਹੈ, ਉਹ ਇੱਕ ਵਿਲੱਖਣ ਹਸਤੀ ਹੈ, ਜਿਹੜੀ ਕਦੀ ਧਰਤੀ ਦੇ ਉੱਤੇ ਅੱਜ ਤੱਕ ਨਹੀਂ ਆਈ। ਉਹ ਪਹਿਲੀ ਵਾਰੀ 994 ਚੌਕੜੀ ਯੁੱਗ ਪਿੱਛੋਂ ਧਰਤੀ ਤੇ ਆਈ ਹੈ।
ਪਿੱਛੇ ਕਰ ਲਓ।